ਹਾਂਜੀ, ਜਿਹੜੇ ਪਸ਼ੂਆਂ ਦੀ ਜੇਰ ਨਹੀਂ ਪੈਂਦੀ, ਉਹਨਾਂ ਵਾਸਤੇ ਆਪਾਂ ਤੁਹਾਨੂੰ ਅੱਜ ਇੱਕ ਕਾੜਾ ਦੱਸਾਂਗੇ। ਇਹ ਕਾੜਾ ਕਿਵੇਂ ਬਣਾਉਣਾ ਹੈ ਤੇ ਕਿਹੜੀਆਂ-ਕਿਹੜੀਆਂ ਚੀਜ਼ਾਂ ਦੀ ਆਪਾਂ ਵਰਤੋਂ ਕਰਨੀ ਹੈ, ਇਹ ਆਪਾਂ ਸਾਰਾ ਕੁਝ ਤੁਹਾਨੂੰ ਵੀਡੀਓ ਦੇ ਵਿੱਚ ਦੱਸਾਂਗੇ। ਸੋ ਵੀਡੀਓ ਨੂੰ ਐਂਡ ਤੱਕ ਜਰੂਰ ਵੇਖਿਓ ਤੇ ਜਾਣਕਾਰੀ ਵਧੀਆ ਲੱਗੀ ਤਾਂ ਇਹਨੂੰ ਸ਼ੇਅਰ ਜ਼ਰੂਰ। ਪਹਿਲਾਂ ਆਪਾਂ ਇਹ ਕਾੜਾ ਬਣਾਉਣ ਵਾਸਤੇ ਦਸ ਚੀਜ਼ਾਂ ਦੀ ਵਰਤੋਂ ਕਰਨੀ ਹੈ। ਇਹ ਦਸ ਚੀਜ਼ਾਂ ਕਿਹੜੀਆਂ-ਕਿਹੜੀਆਂ? ਸੌਂਫ, ਅਜਵਾਇਣ, ਮੇਥੇ, ਸੋਏ, ਕੜੂ, ਕਾਲੀ ਜੀਰੀ, ਧੋਲੀ ਜੀਰੀ, ਵੱਡੀ ਇਲਾਇਚੀ, ਸੁੰਢ ਤੇ ਭੂਰੀਆਂ ਮਿਰਚਾਂ। ਹੁਣ ਇਹ ਦਸ ਚੀਜ਼ਾਂ ਆਪਾਂ ਕਿੰਨੀ ਕਿੰਨੀ ਮਾਤਰਾ ਦੇ ਵਿੱਚ ਲੈਣੀਆਂ? ਜਿਵੇਂ ਆਪਣੇ ਪਸ਼ੂ ਦਾ ਵਜ਼ਨ ਹੈਗਾ ਜਿਹੜਾ ਸਾਢੇ ਚਾਰ ਕੁਆਂਟਲ ਦੇ ਆਸੇ-ਪਾਸੇ ਹੈ, ਫੇਰ ਤਾਂ ਆਪਾਂ ਇਹ ਚੀਜ਼ਾਂ ਲੈਣੀਆਂ ਇੱਕ ਇੱਕ ਤੋਲਾ। ਤੇ ਜੇ ਆਪਣੇ ਪਸ਼ੂ ਦਾ ਵਜ਼ਨ ਜ਼ਿਆਦਾ ਹੈ, ਸਾਢੇ ਚਾਰ ਤੋਂ ਲੈ ਕੇ ਛੇ ਕੁਆਂਟਲ ਦੇ ਵਿੱਚ ਵਿੱਚ ਹੈ, ਫਿਰ ਆਪਾਂ ਇਹ ਦੋ ਦੋ ਤੋਲੇ ਚੀਜ਼ਾਂ ਲੈ ਲੈਣੀਆਂ। ਸਭ ਤੋਂ ਪਹਿਲਾਂ ਆਪਾਂ ਇਹਨਾਂ ਚੀਜ਼ਾਂ ਨੂੰ ਬਰੀਕ ਕੁੱਟਣਾ, ਭਾਵੇਂ ਆਪਾਂ ਮਿਕਸੀ ਦੇ ਵਿੱਚ ਪੀਹ ਲਈਏ, ਭਾਵੇਂ ਆਪਾਂ ਮਾਮ ਦਸਤੇ ਦੇ ਵਿੱਚ ਇਹਨਾਂ ਨੂੰ ਕੁੱਟ ਲਈਏ, ਹਨਾ। ਬਰੀਕ ਕੁੱਟ ਕੇ ਇਹਨਾਂ ਦਾ ਪਾਊਡਰ ਬਣਾ ਕੇ ਆਪਾਂ ਤਿੰਨ ਲੀਟਰ ਪਾਣੀ ਲੈ ਲੈਣਾ। ਤਿੰਨ ਲੀਟਰ ਪਾਣੀ ਦੇ ਵਿੱਚ ਆਪਾਂ ਇਹ ਸਾਰੀਆਂ ਚੀਜ਼ਾਂ ਪਾ ਦੇਣੀਆਂ ਜਿੰਨੀ ਆਪਾਂ ਤੁਹਾਨੂੰ ਮਾਤਰਾ ਦੱਸੀ ਆ। ਫੇਰ ਜਿਹੜਾ ਆਪਾਂ ਤਿੰਨ ਲੀਟਰ ਪਾਣੀ ਲਿਆ ਸੀ, ਇਹਨੂੰ ਆਪਾਂ ਉਬਾਲਾ ਦਵਾਉਣਾ ਤੇ ਓਨਾ ਕੁ ਟਾਈਮ ਆਪਾਂ ਇਹਨੂੰ ਉਬਾਲਾ ਦਵਾਉਣਾ ਜਿੰਨਾ ਚਿਰ ਪਾਣੀ ਇਹ ਅੱਧਾ ਨਹੀਂ ਰਹਿ ਜਾਂਦਾ, ਯਾਨੀ ਕਿ ਜਦੋਂ ਡੂਢ ਲੀਟਰ ਪਾਣੀ ਰਹਿ ਗਿਆ, ਉਦੋਂ ਆਪਾਂ ਇਹ ਕਾੜਾ ਥੱਲੇ ਲਾਹ ਲੈਣਾ। ਹੁਣ ਆਪਾਂ ਧਿਆਨ ਕੀ ਰੱਖਣਾ ਹੈ ਵੀ ਇਹ ਜਦੋਂ ਆਪਾਂ ਚੀਜ਼ਾਂ ਪਾਵਾਂਗੇ, ਇਹ ਥੱਲੇ ਨਹੀਂ ਲੱਗਣੀਆਂ ਚਾਹੀਦੀਆਂ। ਇਸ ਕਰਕੇ ਇਹਦੇ ਵਿੱਚ ਆਪਾਂ ਟਾਈਮ ਤੇ ਕੜਛੀ ਵੀ ਮਾਰਦੇ ਰਵਾਂਗੇ ਵੀ ਇਹ ਥੱਲੇ ਨਾ ਲੱਗ ਜਾਣ। ਜਦੋਂ ਪਾਣੀ ਅੱਧਾ ਰਹਿ ਗਿਆ, ਆਪਾਂ ਕਾੜਾ ਆਪਣਾ ਥੱਲੇ ਲਾਹ ਲਾਂਗੇ ਤੇ ਵਿੱਚ ਆਪਾਂ ਇਹਦੇ ਇੱਕ ਗੁੜ ਦੀ ਪੇਸੀ ਪਾ ਦੇਣੀ ਹੈ। ਗੁੜ ਦੀ ਪੇਸੀ ਪਾ ਕੇ ਜਦੋਂ ਆਪਣਾ ਕਾੜਾ ਠੰਡਾ ਹੋ ਜਾਊਗਾ, ਠੰਡਾ ਕਰਕੇ ਆਪਾਂ ਇਹ ਪਸ਼ੂ ਨੂੰ ਆਪਣੇ ਨੂੰ ਦੇਣਾ। ਆਪਾਂ ਇਹਨੂੰ ਛਾਣ ਵੀ ਸਕਦੇ ਹਾਂ ਪਹਿਲਾਂ, ਗੁੜ ਪਾਉਣ ਤੋਂ ਪਹਿਲਾਂ ਆਪਾਂ ਇਹਨੂੰ ਛਾਣ ਵੀ ਸਕਦੇ ਹਾਂ। ਤੇ ਪਸ਼ੂ ਜਦੋਂ ਆਪਣਾ ਸੂੰਦਾ, ਜਦੋਂ ਆਪਾਂ ਇਹ ਕਾੜਾ ਦਵਾਂਗੇ, ਉਹਦੀ ਦੋ ਤੋਂ ਲੈ ਕੇ ਚਾਰ ਘੰਟਿਆਂ ਦੇ ਵਿੱਚ ਵਿੱਚ ਜੇਰ ਹੈ ਜਿਹੜੀ ਪੈ ਜਾਊਗੀ। ਤੇ ਜੇ ਫਿਰ ਵੀ ਜੇਰ ਨਹੀਂ ਪੈਂਦੀ, ਆਪਾਂ ਇਹੀ ਕਾੜਾ ਇੱਕ ਵਾਰੀ ਫੇਰ ਤੋਂ ਪਸ਼ੂ ਨੂੰ ਦੇ ਦੇਣਾ। ਪਰ ਆਪਾਂ ਪਹਿਲਾਂ ਵਾਲੇ ਕਾੜੇ ਦੀ ਵੇਟ ਕਰਨੀ ਹੈ, ਕਿਉਂਕਿ ਆਪਾਂ ਚਾਰ ਘੰਟੇ ਵੇਟ ਕਰਨੀ ਹੈ ਇੱਕ ਵਾਰੀ ਕਾੜਾ ਦੇ ਕੇ। ਜੇ ਚਾਰ ਘੰਟਿਆਂ ਦੇ ਵਿੱਚ ਵਿੱਚ ਜੇਰ ਪੈ ਗਈ ਫਿਰ ਤਾਂ ਠੀਕ ਹੈ, ਨਹੀਂ ਫਿਰ ਆਪਾਂ ਇੱਕ ਵਾਰੀ ਇਹ ਕਾੜਾ ਫੇਰ ਦੇ ਦਾਂਗੇ। ਹੁਣ ਜੇਰ ਨਾ ਪੈਣ ਦਾ ਕਾਰਨ ਕੀ ਹੁੰਦਾ? ਹੁਣ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਵੀ ਆਪਣੇ ਜਿਹੜੇ ਪਸ਼ੂ ਹੁੰਦੇ ਆ, ਉਹਨਾਂ ਨੂੰ ਜਿਹੜੀਆਂ ਬਿਮਾਰੀਆਂ, ਅੱਸੀ ਪਰਸੈਂਟ ਬਿਮਾਰੀਆਂ ਸੂਣ ਤੋਂ ਬਾਅਦ ਆਉਂਦੀਆਂ। ਇਸ ਕਰਕੇ ਜਦੋਂ ਆਪਣਾ ਪਸ਼ੂ ਨਹੀਂ ਸੂਇਆ ਹੁੰਦਾ, ਉਦੋਂ ਪਹਿਲਾਂ ਸੂਣ ਵਾਲਾ ਹੁੰਦਾ, ਆਪਾਂ ਉਹਨੂੰ ਟ੍ਰਾਂਜੈਕਸ਼ਨ ਫੀਡ ਦੇਣੀ ਹੈ ਪ੍ਰੋਪਰ ਮਾਤਰਾ 'ਚ, ਆਪਾਂ ਉਹਨੂੰ ਮਿਨਰਲ ਮਿਕਸਚਰ ਦੇਣੇ ਹੈ, ਜਿਹਦੇ ਕਰਕੇ ਕਿ ਉਹ ਬਿਮਾਰੀਆਂ ਦੀ ਚਪੇਟ 'ਚ ਨਾ ਆਵੇ। ਫਿਰ ਵੀ ਜੇ ਉਹ ਬਿਮਾਰੀਆਂ ਦੀ ਚਪੇਟ 'ਚ ਆਉਂਦਾ ਤੇ ਦਵਾਈਆਂ ਵੀ ਬਹੁਤ ਸਾਰੀਆਂ ਹੁੰਦੀਆਂ ਤੇ ਆਪਣੇ ਘਰਾਂ ਦੇ ਵਿੱਚ ਕਾੜੇ ਤਾਂ ਆਪਾਂ ਦਿੰਦੇ ਹੀ ਹੁੰਦੇ ਆ। ਤੇ ਜੇ ਆਪਾਂ ਇਸ ਤਰੀਕੇ ਨਾਲ ਆਹ ਕਾੜਾ ਬਣਾ ਕੇ ਦੇਵਾਂਗੇ, ਆਪਣੇ ਪਸ਼ੂ ਨੂੰ ਪ੍ਰੋਪਰ ਫਾਇਦਾ ਹੋਊਗਾ ਹੀ ਹੋਊਗਾ। ਤੇ ਕਾੜਾ ਠੰਡਾ ਕਰਕੇ ਦੇਣਾ, ਇਹ ਗੱਲ ਜਿਹੜੀ ਹੈਗੀ ਆਪਾਂ ਇਹ ਧਿਆਨ 'ਚ ਰੱਖਣੀ ਹੈ। ਹੁਣ ਆਪਣੀ ਇਹ ਜਾਣਕਾਰੀ ਤੁਹਾਨੂੰ ਵਧੀਆ ਲੱਗੀ ਹੋਵੇ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਤੇ ਇਹੋ ਜਿਹੀਆਂ ਹੀ ਹੋਰ ਜਾਣਕਾਰੀਆਂ ਵੇਖਣ ਵਾਸਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ।
ਬਾਕੀ ਤੁਸੀਂ ਆਪਦੀ ਰਾਏ ਕਮੈਂਟਾਂ ਦੇ ਵਿੱਚ ਵੀ ਰੱਖ ਸਕਦੇ ਹੋ ਵੀ ਤੁਹਾਨੂੰ ਇਹ ਜਾਣਕਾਰੀ ਕਿਵੇਂ ਲੱਗੀ, ਚੰਗੀ ਲੱਗੀ ਜਾਂ ਜੇ ਕੋਈ ਕਮੀ ਵੀ ਲੱਗੀ ਹੋਵੇ ਉਹ ਵੀ ਤੁਸੀਂ ਕਮੈਂਟ ਦੇ ਵਿੱਚ ਦੱਸ ਸਕਦੇ ਹੋ। ਤੇ ਬਾਕੀ ਜੇ ਤੁਸੀਂ ਹੋਰ ਕੁਝ ਪੁੱਛਣਾ ਵੀ ਚਾਹੁੰਦੇ ਹੋ, ਉਹ ਵੀ ਤੁਸੀਂ ਕਮੈਂਟਾਂ 'ਚ ਪੁੱਛਿਆ ਕਰੋ ਤਾਂ ਕਿ ਆਪਾਂ ਆਪਣੀਆਂ ਅਗਲੀਆਂ ਵੀਡੀਓ ਦੇ ਵਿੱਚ ਉਸ ਗੱਲ ਦੀ ਚਰਚਾ ਕਰ ਸਕੀਏ। ਬਾਕੀ ਤੁਸੀਂ ਸਾਨੂੰ ਇੰਸਟਾਗ੍ਰਾਮ ਤੇ ਫੇਸਬੁੱਕ ਤੇ ਵੀ ਫੋਲੋ ਕਰ ਸਕਦੇ ਹੋ। ਤੇ ਜੇ ਤੁਸੀਂ ਵੀ ਸਾਡੇ ਨਾਲ ਕੋਈ ਇਹੋ ਜਿਹੀਆਂ ਗੱਲਾਂ ਸ਼ੇਅਰ ਕਰਨੀਆਂ ਚਾਹੁੰਦੇ ਹੋ, ਆਪਦੇ farm ਦੀਆਂ ਗੱਲਾਂ ਸ਼ੇਅਰ ਕਰਨੀਆਂ ਚਾਹੁੰਦੇ ਹੋ, ਕਿਸੇ ਵੀ ਪ੍ਰਕਾਰ ਦੇ ਆਪਣੇ farm ਹੁੰਦੇ ਆ, dairyfarm ਹੋ ਗਿਆ, ਜਿਵੇਂ ਫਿਸ਼ farm ਹੋ ਗਿਆ, ਗੋਟ farm ਹੋ ਗਿਆ, ਹਨਾ, ਤੇ ਤੁਸੀਂ ਸਾਨੂੰ WhatsApp ਤੇ ਵੀ ਕੰਟੈਕਟ ਕਰ ਸਕਦੇ ਹੋ। ਸਾਡਾ WhatsApp number ਵੀ ਤੁਹਾਨੂੰ ਸਕਰੀਨ ਦੇ ਉੱਤੇ ਮਿਲ ਜੂਗਾ। ਬਾਕੀ ਜੋ ਬਾਕੀ ਜਿਹੜਾ ਕੁਛ ਵੀ ਤੁਸੀਂ ਕਮੈਂਟਾਂ ਦੇ ਵਿੱਚ ਦੱਸੋਗੇ, ਆਪਦੀ ਰਾਏ ਦਵੋਗੇ, ਸਾਥੋਂ ਕੋਈ ਸਵਾਲ ਪੁੱਛੋਗੇ, ਅਸੀਂ ਉਹਦਾ ਚੌਵੀ ਘੰਟਿਆਂ ਦੇ ਵਿੱਚ ਵਿੱਚ ਜਵਾਬ ਜ਼ਰੂਰ ਦੇਵਾਂਗੇ। ਤੇ ਅਗਲੇ ਮੁੱਦੇ ਵੀ ਆਪਾਂ ਕਮੈਂਟਾਂ 'ਚੋਂ ਚੱਕਾਂਗੇ ਵੀ ਤੁਸੀਂ ਕਿਹੜਾ ਸਵਾਲ ਪੁੱਛਿਆ ਸੀ। ਇਸ ਕਰਕੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ ਤੇ ਆਪਦੀ ਰਾਏ ਵੀ ਕਮੈਂਟ ਦੇ ਵਿੱਚ ਜ਼ਰੂਰ ਰੱਖਿਆ ਕਰੋ। ਬਾਕੀ ਹੁਣ ਆਪਾਂ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ ਕਿਸੇ ਇਹੋ ਜਿਹੀ ਖਾਸ ਮੁੱਦੇ ਦੇ ਨਾਲ। ਧੰਨਵਾਦ ਜੀ ਸਾਰਿਆਂ ਦਾ।